ਭਾਈ, ਲੋਕੀ ਐਵੇਂ ਬੋਲਦੇ ਰਹਿੰਦੇ ਨੇ ਕਿ ਤੁਹਾਨੂੰ ਕੀ ਪਿਆ, ਅਮਰੀਕਾ ਦਾ ਪ੍ਰੈਜ਼ੀਡੈਂਟ ਇੱਦਾਂ ਬਦਲ ਗਿਆ, ਤੁਹਾਨੂੰ ਕੀ ਪਿਆ, ਅਮਰੀਕਾ 'ਚ ਇਹ ਹੋ ਗਿਆ, ਉਹ ਹੋ ਗਿਆ। ਹੁਣ ਦੇਖੋ, ਇੱਕ ਭਾਈ ਕੰਟਰੀ ਦਾ ਪ੍ਰੈਜ਼ੀਡੈਂਟ ਬਦਲਦਾ ਕਿੰਨਾ ਫਰਕ ਪੈਂਦਾ ਹੈ, ਕਿੰਨੀਆਂ ਜੰਗਾਂ ਰੋਕਤੀਆਂ ਉਹਨੇ ਦੁਨੀਆ 'ਚ।
ਹਾਂ, ਬਿਲਕੁਲ ਫਰੈਸ਼ੀ ਭਾਜੀ, ਆ ਵੇਲਾ ਇਜ਼ਰਾਈਲ ਤੇ ਗਾਜ਼ਾ ਦੀ ਲੜਾਈ ਲੱਗੀ ਸੀ 15 ਮਹੀਨਿਆਂ ਤੋਂ, 2023 ਦੀ ਸ਼ੁਰੂ ਹੋਈ 7 ਅਕਤੂਬਰ ਦੀ। ਤੇ ਉਹ ਵੀ Trump ਨੇ ਕਿਹਾ ਵੀ ਮੈਂ ਜਿੱਦਣ ਸਹੁੰ ਚੱਕਣੀ ਹੈ, ਉਸ ਤੋਂ ਪਹਿਲਾਂ ਪਹਿਲਾਂ ਇਹ ਮਸਲਾ ਜਿਹੜਾ ਸੋਲਵ ਕਰੋ, ਸਾਡੇ ਕੋਲ ਨਹੀਂ ਇੰਨੇ ਖਰਚੇ ਖੁਰਚੇ ਦੇਣ ਹੁੰਦੇ। ਸਭ ਉਹ ਬੜਾ ਕੰਟਰੋਲ ਕਰ ਰਹੇ ਹੈ। ਉਹਨੇ WHO, ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ, ਉਹਦੇ 'ਚ ਵੀ ਆਪਣਾ ਨਾਮ ਵਾਪਸ ਲੈ ਲਿਆ Trump ਨੇ, ਕਿਉਂਕਿ Trump ਹੋਰੇ ਕਿੰਨੇ ਬਿਲੀਅਨ ਡਾਲਰ ਦਿੰਦੇ ਸੀ ਹਰ ਸਾਲ?
500 ਮਿਲੀਅਨ ਡਾਲਰ ਭਾਈ ਹਰ ਸਾਲ ਦਿੰਦੇ ਸੀ ਉਹ, ਤੇ ਚਾਈਨਾ ਦਿੰਦਾ ਸੀ ਉਹਨਾਂ ਨੂੰ 39 ਮਿਲੀਅਨ। ਤੇ ਉਹਦਾ ਰੀਜ਼ਨ ਪਤਾ ਕੀ ਹੈ ਪਿੱਛੇ? ਕਹਿੰਦਾ ਪੋਪੂਲੇਸ਼ਨ ਤਾਂ ਉਹਨਾਂ ਦੀ ਵੱਧ ਹੈ ਤੇ ਅਸੀਂ ਕਿਉਂ ਵੱਧ ਦੇ ਰਹੇ ਹਾਂ?
ਹਾਂ, ਵੇਖ ਲੈ। ਤੇ ਉਹ ਜਿਹੜੇ ਬਿਮਾਰੀਆਂ ਤੇ ਕਰਦੇ ਨੇ ਖੋਜ ਖੂਜ, ਵਰਲਡ ਜਿਹੜੇ WHO ਦਾ ਨਾਮ ਹੈ, ਉੱਥੋਂ ਵਾਪਸ ਨਾਂ ਲੈ ਲਏ ਵੀ ਅਸੀਂ ਨਹੀਂ ਇੰਨਾ ਖਰਚਾ ਖੁਰਚਾ ਝੱਲ ਸਕਦੇ ਦੁਨੀਆ ਦਾ। ਤੇ ਇਜ਼ਰਾਈਲ ਤੇ Gaza ਨੂੰ ਵੀ ਇਸੇ ਕਰਕੇ ਉਹ ਕਹਿੰਦੇ ਵੀ ਅਸੀਂ ਕਾਹਤੋਂ ਯਾਰ ਇੰਨੇ ਹਥਿਆਰ ਦਈਏ ਇਜ਼ਰਾਈਲ ਨੂੰ ਜਾਂ ਕਿਸੇ ਨੂੰ ਕਿਉਂ ਸਪੋਰਟ ਕਰੀਏ, Trump ਕਹਿੰਦਾ। ਤੇ ਉਹਨੇ ਕਿਹਾ ਵੀ ਇਹ ਮਸਲਾ ਸੋਲਵ ਕਰੋ ਤੁਸੀਂ, ਮੈਂ ਜਦੋਂ ਤੱਕ ਰਾਸ਼ਟਰਪਤੀ ਬਣਨੀ ਨਾ, ਜੇ ਨਾ ਨਾ ਕੀਤਾ ਸੋਲਵ ਤੇ ਫਿਰ ਇਹਦਾ ਜਿਹੜਾ ਅੰਜਾਮ ਹੋਏਗਾ ਨਾ, ਬੜਾ ਬੁਰਾ ਹੋਏਗਾ। ਤੇ ਉਹ ਫਰੈਸ਼ ਭਾਜੀ, ਹੁਣ ਯੁੱਧ ਜਿਹੜਾ ਉਹ ਖਤਮ ਹੋ ਗਿਆ। ਕਤਰ ਦਾ ਰੋਲ ਵੇਖ ਤੂੰ, ਕਤਰ ਦਾ, ਕਤਰ ਦੇਸ਼ ਹੀ ਨਿੱਕਾ ਜਿਹਾ ਦੇਸ਼ ਹੈ, ਠੀਕ ਹੈ, ਪੰਜਾਬ ਜਿੱਡਾ ਹੋਣਾ, ਪੰਜਾਬ ਤੋਂ ਵੀ ਛੋਟਾ ਮੈਨੂੰ ਲੱਗਦਾ ਕਤਰ ਦੇਸ਼ ਹੈ। ਉਹ ਹਰ ਜਦੋਂ ਅਫਗਾਨਿਸਤਾਨ ਨਾਲ ਵੀ ਮਸਲਾ ਸੋਲਵ ਹੋਇਆ ਨਾ ਅਮਰੀਕੀਆਂ ਦਾ, ਉਦੋਂ ਵੀ ਕਤਰ ਨੇ ਸੁਲ੍ਹਾ ਕਰਾਈ, ਉੱਥੇ ਮੀਟਿੰਗ ਹੋਈ ਇਹਨਾਂ ਦੀ। ਤੇ ਹੁਣ ਵੀ ਇਹਨਾਂ ਦੀ ਮੀਟਿੰਗ ਕਤਰ 'ਚ ਹੀ ਹੋਈ ਹੈ। ਮੀਟਿੰਗ ਕਤਰ ਦੇ ਹੀ ਫੋਰਨ ਮਿਨਿਸਟਰ ਨੇ ਤੇ ਪ੍ਰਾਈਮ ਮਿਨਿਸਟਰ, ਫੋਰਨ ਮਿਨਿਸਟਰ ਤੇ ਪ੍ਰਾਈਮ ਮਿਨਿਸਟਰ ਇੱਕ ਹੀ ਉਹਨਾਂ ਦਾ, ਉਹਨੇ ਟਵੀਟ ਪਾ ਕੇ ਦੱਸਿਆ ਵੀ ਫਲਾਣੇ ਫਲਾਣੇ ਦਿਨ ਯੁੱਧ ਬੰਦ ਹੋ ਚੱਲਿਆ ਤੇ ਇੰਨੇ ਉਹ ਇਹਨਾਂ ਦੇ ਕੈਦੀ ਛੱਡਣਗੇ, ਉਹ ਇਹਨਾਂ ਦੇ ਬੰਦਕ ਛੱਡਣਗੇ। ਸਮਝੇ ਗੱਲ? ਤੇ
ਕਿੰਨੇ ਕੈਦੀ ਛੱਡੇ ਭਾਜੀ?
ਕੈਦੀ ਫਰੈਸ਼ੀ ਭਾਜੀ, ਇਹ ਇਹਨਾਂ ਨੇ ਕੁਝ ਟਰਮਾਂ ਬਣਾਈਆਂ ਵੀ ਹਫਤੇ ਇਹ ਪਹਿਲੇ 6 ਹਫਤੇ ਇੰਨੇ ਕੈਦੀ ਛੱਡਣੇ ਨੇ, ਇੰਨੇ ਬੰਦਕ ਛੱਡਣੇ, ਇਦਾਂ ਕੁਝ ਬਣਾਏ ਨੇ। ਪਰ ਹਾਂ, ਇਹਨਾਂ ਨੇ ਪਹਿਲਾਂ ਅਸਲ 'ਚ ਪਤਾ ਕੀ ਹੋਇਆ, 7 ਅਕਤੂਬਰ 2023 ਨੂੰ ਨਾ ਹਮਾਸ ਇੱਕ ਗਰੁੱਪ ਏ Gaza ਦਾ, ਫਲਸਤੀਨ ਦਾ ਇੱਕ ਗਰੁੱਪ ਏ, ਠੀਕ ਏ, ਉਹ ਲੜਦਾ ਵੇ ਫਲਸਤੀਨ ਵਾਸਤੇ ਵੀ ਸਾਨੂੰ ਸਾਡੇ ਹੱਕ ਚਾਹੀਦੇ ਨੇ, ਇਜ਼ਰਾਈਲ ਦੇ ਖਿਲਾਫ ਲੜਦਾ। ਤੇ ਉਹ 7 ਅਕਤੂਬਰ 2023 ਨੂੰ ਉਹ ਗਰੁੱਪ ਬਾਰਡਰ ਬੂਡਰ ਤੋੜ ਕੇ ਤੇ ਇਜ਼ਰਾਈਲ ਵਿੱਚ ਵੜ ਜਾਂਦਾ ਤੇ ਉੱਥੇ ਇੱਕ ਫੈਸਟੀਵਲ ਹੋਇਆ ਹੁੰਦਾ, ਉੱਥੇ 1200 ਲੋਕਾਂ ਨੂੰ ਵੀ ਮਾਰ ਦਿੰਦਾ ਤੇ ਉਹਨਾਂ ਦੇ 250 251 ਲੋਕੀ ਵੀ ਚੱਕ ਲਿਆਂਦਾ, ਜਿਨ੍ਹਾਂ 'ਚ ਕੁੜੀਆਂ, ਮੁੰਡੇ, ਬਜ਼ੁਰਗ ਸਾਰੇ ਹੁੰਦੇ ਨੇ। ਬਜ਼ੁਰਗ ਤੇ ਸ਼ਾਇਦ ਖੈਰ ਘੱਟ ਹੀ ਸੀ, ਪਰ ਯੰਗ ਮੁੰਡੇ ਜ਼ਿਆਦਾ ਸੀ, ਕੁੜੀਆਂ ਵੀ ਸੀ। ਉਹਨਾਂ ਨੂੰ ਚੱਕ ਲਿਆਂਦੇ ਨੇ ਇਹ ਗਰੁੱਪ ਤੇ Gaza ਵਾਪਸ ਆ ਜਾਂਦਾ। ਹੁਣ ਇਜ਼ਰਾਈਲ ਇਹਦਾ ਬਦਲਾ ਲੈਣ ਵਾਸਤੇ Gaza ਤੇ ਅਟੈਕ ਕਰ ਦਿੰਦਾ, 46,000 ਬੰਦਾ ਘੱਟੋ ਘੱਟ ਮਾਰ ਦਿੰਦਾ ਫਲਸਤੀਨੀਆਂ ਦਾ ਤੇ ਉਹਨਾਂ ਨੂੰ ਘਰਾਂ ਤੋਂ ਬੇਘਰ ਕਰ ਦਿੰਦਾ। ਤੁਸੀਂ ਆਹ ਫੋਟੋ ਵੇਖ ਲਓ Gaza ਦੀ, ਕੀ ਹਾਲ ਕਰ ਦਿੱਤਾ ਇਜ਼ਰਾਈਲ ਨੇ, ਠੀਕ ਹੈ, ਬਦਲਾ ਲੈਣ ਵਾਸਤੇ।
ਤੇ ਹੁਣ ਕੀ ਹੋਇਆ ਕਿ ਫਰੈਸ਼ੀ ਭਾਜੀ, ਇਹਨਾਂ ਨੇ ਉਹਨਾਂ ਦੇ ਬੰਦੇ ਕਿਡਨੈਪ ਕੀਤੇ ਸੀ ਫਲਸਤੀਨੀ ਵਾਲਿਆਂ ਨੇ, ਹਮਾਸ ਵਾਲਿਆਂ ਨੇ, ਇਜ਼ਰਾਈਲ ਵਾਲਿਆਂ ਦੇ, ਤੇ ਇਜ਼ਰਾਈਲ ਨੇ ਵੀ ਇਹਨਾਂ ਦੇ ਕੁਝ ਬੰਦੇ ਚੱਕੇ ਸੀ, ਕੈਦੀ ਚੱਕੇ ਸੀ, ਬਣਾਏ ਸੀ ਉਹਨਾਂ ਨੂੰ, ਕੈਦੀ ਬਣਾਇਆ ਸੀ ਚੱਕ ਕੇ। ਹੁਣ ਉਹਨਾਂ ਨੇ ਰਿਲੀਜ਼ ਕੀਤੇ ਨੇ 15 ਮਹੀਨਿਆਂ ਬਾਅਦ। ਇਜ਼ਰਾਈਲ ਨੇ ਵੀ 90 ਬੰਦੇ ਰਿਲੀਜ਼ ਕੀਤੇ ਨੇ ਤੇ ਹਮਾਸ ਨੇ, ਫਲਸਤੀਨ ਨੇ 3 ਹੋਸਟੇਜ, 3 ਕਿਡਨੈਪ ਜਿਹਨੂੰ ਕਹਿ ਲਓ, ਹੋਸਟੇਜ ਹੀ ਹੁੰਦੇ ਨਾ, ਹਾਂ ਹੋਸਟੇਜ, ਉਹ ਰਿਲੀਜ਼ ਕੀਤੇ ਨੇ 3।
ਰਿਲੀਜ਼ ਕੀਤੇ ਨੇ।
ਤੇ ਅੱਗੇ ਵੀ ਮੈਂ ਖਬਰਾਂ 'ਚ ਸੁਣਨ ਨੂੰ ਆਇਆ ਕਿ ਇੱਕ ਇਜ਼ਰਾਈਲੀ ਦੇ ਬਦਲੇ ਉਹਨਾਂ ਨੇ 30 ਫਲਸਤੀਨੀ ਛੱਡਣੇ ਨੇ। ਵੇਖ ਲੈ ਫਰੈਸ਼, ਮਤਲਬ ਕਿ ਤੂੰ ਸੋਚ ਉਹ ਇਜ਼ਰਾਈਲ ਵਾਲੇ ਕਿੰਨੀ ਆਪਣੀ ਤਾਕਤ ਦਿਖਾਣਾ ਚਾਹੁੰਦੇ, ਆਪਣੀ ਵੈਲਿਊ, ਵੀ ਤੁਸੀਂ ਕੀੜੇ ਮਕੌੜੇ ਜਿਹੇ ਹੋ, ਸਾਡੀ ਵੇਖੋ ਕਿੰਨੀ, ਅਸੀਂ ਤੁਸੀਂ ਸਾਡਾ ਇੱਕ ਬੰਦਾ ਛੱਡੋ, ਅਸੀਂ ਤੁਹਾਡੇ 30 ਬੰਦੇ ਛੱਡਾਂਗੇ।
ਹੂੰ।
ਮਤਲਬ ਕਿ ਤੁਹਾਡਾ ਇੱਕ ਬੰਦਾ ਸਾਡੇ 30 ਬੰਦਿਆਂ ਦੇ ਮੁਕਾਬਲੇ।
ਹਜੇ ਵੀ ਲੱਤ ਉੱਤੇ ਰੱਖਣੇ ਨੇ ਆਪਣੀ, ਹਜੇ ਵੀ ਲੱਤ ਉੱਤੇ ਰੱਖ ਰਹੇ ਨੇ।
ਹਾਂ ਹਾਂ ਹਾਂ, ਕਹਿੰਦੇ ਨੇ ਜੇ ਕੁੜੀ ਛੱਡੋਗੇ ਸਾਡੀ ਕੋਈ ਤੇ ਅਸੀਂ ਤੁਹਾਡੇ 50 ਬੰਦੇ ਛੱਡਾਂਗੇ, ਔਰਤ ਛੱਡੋਗੇ, ਬੱਚੇ ਛੱਡੋਗੇ, 50 ਬੰਦੇ ਛੱਡਾਂਗੇ ਅਸੀਂ ਫਲਸਤੀਨੀ, ਇੱਦਾਂ ਕਰਕੇ। ਤੇ ਖੁਸ਼ੀ ਦੀ ਲਹਿਰ ਦੌੜੀ ਉਹਨਾਂ 'ਚ। ਅਸੀਂ ਤੇ ਇਹੀ ਚਾਹੁੰਦੇ ਹਾਂ ਨਾ ਫਰੈਸ਼ ਭਾਜੀ, ਸਾਰੇ ਵਿਚਾਰੇ ਆਪਣੇ ਆਪਣੇ ਘਰਾਂ 'ਚ ਵਾਪਸ ਆਉਣ। ਬੱਚੇ ਪਤਾ ਕਿੰਨੇ ਮਰ ਗਏ ਯਾਰ ਇਸ ਯੁੱਧ 'ਚ। ਲੋਕੀ ਸਮੁੰਦਰ ਦੇ ਕਿਨਾਰੇ ਸੋ ਰਹੇ ਸੀ, ਕਿਉਂਕਿ ਗਜ਼ਾ ਜਿਹੜਾ ਗਜ਼ਾ ਹੈ ਨਾ, ਉਹ ਸਮੁੰਦਰ ਦੇ ਕੰਢੇ ਤੇ ਵੇ ਪੂਰਾ ਸ਼ਹਿਰ, ਤੇ ਉਹ ਸਾਰੇ ਵਿਚਾਰੇ ਉਹਨਾਂ ਦੇ ਘਰ ਤੇ ਟੁੱਟ ਗਏ, ਉਹ ਤੰਬੂ ਲਾ ਕੇ ਸਮੁੰਦਰ ਦੇ ਕੰਢੇ ਤੇ ਰਾਤ ਨੂੰ ਪਤਾ ਕਿੰਨੀ ਠੰਡੀ ਹਵਾ ਆਉਂਦੀ ਯਾਰ।
ਬਿਲਕੁਲ।
ਤੇ ਚਲੋ ਵਿਚਾਰੇ ਆਪਣੇ ਘਰਾਂ ਨੂੰ ਵਾਪਸ ਆਏ, ਸਾਰੇ ਘਰ ਟੁੱਟੇ ਨੇ, ਹੁਣ ਕੀ ਆਣਾ ਉੱਥੇ, ਨਾ ਕੋਈ ਕਰੰਟ ਏ ਨਾ ਕੁਛ ਏ। ਪਰ ਹੁਣ ਬੜੇ UNO ਦੀਆਂ ਗੱਡੀਆਂ ਖਾਣਾ ਲੈ ਕੇ ਪਹੁੰਚੀਆਂ, ਦਵਾਈਆਂ ਲੈ ਕੇ ਪਹੁੰਚੀਆਂ, ਸਾਰੇ ਜਣੇ ਪਹੁੰਚ ਗਏ ਨੇ। Trump ਨੇ ਇਹ ਸੋਹਣਾ ਕਦਮ ਕੀ ਚੱਕਿਆ ਵੇ ਕਿ ਜਿਹੜੀ ਲੜਾਈ ਉਹਨੇ ਰੋਕ ਦਿੱਤੀ ਤੇ ਲੋਕ ਆਪਣੇ ਘਰਾਂ ਨੂੰ ਵਾਪਸ ਆਏ ਨੇ ਜੀ।
ਖਤਮ ਕਰਤੀ।